ਕੁੜੀ ਫੁੱਲ ਹੋਏਗਾ ਲੱਭਾ ਆਸ ਤੇ ਤੈ ਮਾਰੇ ਤੰਗੀ ਨਾ ਮਾਰੇ ਤੰਗੀ ਵੀਰ ਜਦਾ ਹਜ਼ਰਤ ਪੌਲਾ ਨਾ ਇਸਾ ਸਿੰਘ ਜੀ ਕੀ ਸਾਹਿਬ ਜਿੰਦਾਬਾਦ ਤੰਗੀ ਜਿੰਦਾਬਾਦ ਵੀਰ ਤੇ ਇਰਕਮ ਬੋਲੇ ਉਹਨੂੰ ਤੇ ਇਹ ਵੀ ਕੇ ਸਾਦੀ ਮੁਬਾਰਕ ਕਰੇ ਪੁੱਗਿੰਦਨ ਨਾਰੇ ਤuigਵੀਰ ਨਾ کیملا زندہ باد بلوچ بھائی جو حضور کیملا زندہ باد اولادِ مزاتر دے جوان زندہ باد اولادِ مزاتر دے جوان زندہ باد عالی تکبیر زندہ باد عالی تکبیر زندہ باد قائدِ قرا شریف زندہ